ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਵੀਰੋ NarinderpalSingh, ਖੇਤੀਬਾੜੀ ਵਿਕਾਸ ਅਫ਼ਸਰ, ਬਲਾਕ ਗਿੱਦੜਬਾਹਾ। ਮੇਰੇ ਨਾਲ ਕਿਸਾਨ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਗਿੱਦੜਬਾਹਾ ਤੋਂ ਮੌਜੂਦ ਹਨ। ਕਿਸਾਨ ਵੀਰੋ, ਪਿਛਲੇ ਦਿਨੀ ਆਪਾਂ ਨੂੰ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਦੋ ਹਜ਼ਾਰ ਰੁਪਏ ਦੀ ਕਿਸ਼ਤ ਆਈ ਆ। ਸਾਡੇ ਕੋਲ ਕਿਸਾਨ ਵੀਰ ਆਏ ਆ, ਆਹ ਕਹਿੰਦੇ ਕਿ ਮੇਰੇ ਦੋ ਹਜ਼ਾਰ ਰੁਪਏ ਨਹੀਂ ਆਏ, ਮੈਨੂੰ ਇਸ ਵਾਰ ਕਿਸ਼ਤ ਨਹੀਂ ਮਿਲੀ। ਅਸੀਂ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤੇ ਪਾਇਆ ਗਿਆ ਕਿ ਇਹਨਾਂ ਨੂੰ ਇਹਨਾਂ ਦੀ ਜਮ੍ਹਾਂਬੰਦੀ ਚੜ੍ਹ ਚੁੱਕੀ ਆ ਤੇ ਬੈਂਕ ਦੇ ਵਿੱਚ ਵੀ ਰਿਕਾਰਡ ਸਾਰਾ ਦਰੁਸਤ ਹੋ ਚੁੱਕਿਆ, ਪਰ ਇਹਨਾਂ ਦੀ ਆਧਾਰ ਕਾਰਡ ਵਾਲੀ K Y C ਨਹੀਂ ਹੋਈ। ਕਿਸਾਨ ਵੀਰੋ, ਇਸ ਵੀਡੀਓ ਰਾਹੀਂ ਮੈਂ ਤੁਹਾਨੂੰ K Y C ਕਰਨ ਦਾ ਸੌਖਾ ਤਰੀਕਾ ਦੱਸੂਗਾ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਸੀਂ Google Play Store ਤੋਂ P M ਕਿਸਾਨ ਐਪ ਡਾਊਨਲੋਡ ਕਰ ਲੈਣੀ ਆ। ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਵਾਂ, ਦੇਖੋ, ਜੈਸੇ Google Play Store ਖੋਲ ਕੇ ਇਹਦੇ ਵਿੱਚ ਭਰਨਾ P M ਕਿਸਾਨ ਐਪ। P M ਕਿਸਾਨ ਪਹਿਲਾਂ ਹੀ ਡਾਊਨਲੋਡ ਕੀਤੀ ਹੋਈ ਆ, ਇਦਾਂ ਜਿਵੇਂ ਓਪਨ ਕਰ ਲੈਣੀ ਆ। P M ਕਿਸਾਨ ਐਪ ਆਪਣੀ ਓਪਨ ਹੋ ਗਈ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਇੱਥੇ ਜਦੋਂ ਆਪਾਂ ਦੇਖਾਂਗੇ, ਇੱਥੇ ਤਿੰਨ ਚਾਰ ਤਰ੍ਹਾਂ ਦੇ ਲੌਗਇਨ ਆਪਸ਼ਨ ਆਉਣਗੇ: state official, beneficiary, external user, village officer. ਜੋ ਕਿਸਾਨ ਵੀਰ ਆ, ਜੋ ਬੈਨੀਫੀਸ਼ੀਅਰੀ ਆ, ਉਹਨੇ ਬੈਨੀਫੀਸ਼ੀਅਰੀ ਦਾ ਆਪਸ਼ਨ ਸਿਲੈਕਟ ਕਰਨਾ। ਇੱਥੇ ਬਾਅਦ ਚੋਂ ਲਿਖਿਆ ਹੋਇਆ ਆਧਾਰ ਕਾਰਡ ਨੰਬਰ। ਜਿਵੇਂ ਮੇਰੇ ਕੋਲ ਕਿਸਾਨ ਦਾ ਆਧਾਰ ਕਾਰਡ ਆ, ਇਹਨਾਂ ਦਾ ਮੈਂ ਆਧਾਰ ਕਾਰਡ ਨੰਬਰ ਭਰੂੰਗਾ ਤੇ ਜਿਹੜਾ ਆਧਾਰ ਕਾਰਡ ਤੇ ਜਦੋਂ ਆਪਾਂ ਕਰਾਂਗੇ, ਇੱਥੇ ਬੈਨੀਫੀਸ਼ੀਅਰੀ ਤੇ ਲੌਗਇਨ ਕਰਾਂਗੇ, ਇਹਨਾਂ ਦਾ ਮੈਂ ਆਧਾਰ ਕਾਰਡ ਨੰਬਰ ਭਰੂੰਗਾ। ਸੋ ਜਿਹੜਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਅਟੈਚ ਆ, ਉਸ ਤੇ O T P ਆ ਜਾਊਗਾ। ਜਿਵੇਂ ਇਹਨਾਂ ਦੇ ਮੋਬਾਈਲ ਫੋਨ ਤੇ O T P ਆ ਗਿਆ, ਤੁਸੀਂ ਦੱਸ ਦਿਓ ਕਿੰਨਾ ਆਇਆ। ਸੋ O T P ਰਾਹੀਂ ਲੌਗਇਨ ਕਰਕੇ ਦੇਖੋ, ਇਹਨਾਂ ਦਾ ਇੱਕ ਡੈਸ਼ਬੋਰਡ ਖੁੱਲ ਗਿਆ। ਜਿਵੇਂ ਆ ਕਿਸਾਨ ਦਾ ਡੈਸ਼ਬੋਰਡ ਆ, ਜਿਵੇਂ ਇਹਨਾਂ ਦੇ ਉੱਤੇ ਨਾਮ ਆ ਗਿਆ ਮਨਦੀਪ ਸਿੰਘ, ਰਜਿਸਟ੍ਰੇਸ਼ਨ ਨੰਬਰ ਆ ਗਿਆ, ਫੋਨ ਨੰਬਰ ਆ ਗਿਆ, ਐਡਰੈਸ ਆ ਗਿਆ। ਤੇ ਇਹਦੇ ਵਿੱਚ ਜੋ ਤਿੰਨ ਮਦੇ ਦੱਸੇ ਹੋਏ ਆ, ਲੈਂਡ ਸੀਡਿੰਗ ਯੈਸ, ਇਹਨਾਂ ਦੀ ਜਮਾਬੰਦੀ ਭਾਵ ਚੜੀ ਹੋਈ ਆ। Aadhaar seeding with bank account status, ਉਹ ਵੀ ਯੈਸ ਆ, ਮਤਲਬ ਕਿ ਬੈਂਕ ਦੇ ਵਿੱਚ ਇਹਨਾਂ ਦਾ ਆਧਾਰ ਕਾਰਡ ਚੜਿਆ ਹੋਇਆ। ਤੇ ਤੀਜਾ ਜੋ ਪੈਂਡਿੰਗ ਆ K Y C, ਉੱਥੇ ਨੋ ਆ ਗਈ। ਕਿਸਾਨ ਵੀਰੋ, ਇਸ ਤਰੀਕੇ ਰਾਹੀਂ ਤੁਸੀਂ ਇੱਕ ਚੈੱਕ ਵੀ ਕਰ ਸਕਦੇ ਹੋ ਤੁਹਾਡੀ ਕਿਹੜੇ ਚੀਜ਼ ਪੈਂਡਿੰਗ ਆ। ਵਾਰ-ਵਾਰ ਦਫ਼ਤਰਾਂ ਦੇ ਵਿੱਚ ਗੇੜਾ ਮਾਰਨ ਦੀ ਜ਼ਰੂਰਤ ਨਹੀਂ ਪੈਣੀ ਤੇ ਆਪਾਂ ਘਰ ਬੈਠੇ ਹੀ ਆਪਦੀ ਆਧਾਰ ਕਾਰਡ ਵਾਲੀ K Y C ਕਰ ਸਕਦੇ ਹਾਂ। ਸੋ ਜਦੋਂ ਮੈਂ ਇੱਥੇ ਸਿਲੈਕਟ ਕਰੂੰਗਾ, ਇੱਥੇ ਆ ਗਿਆ "Your K Y C is pending for completion, click here to complete your e K Y C." ਸੋ ਇੱਥੇ ਮੈਂ ਟਿਕ ਕਰੂੰਗਾ, ਜੋ ਇੱਕ ਐਮਪਿਨ ਮੈਂ ਪਹਿਲਾਂ ਦਾ ਭਰਿਆ ਹੋਇਆ, ਉਹ ਆਪਦਾ ਐਮਪਿਨ ਇੱਕ ਕੋਡ ਭਰ ਦੂੰਗਾ।
ਸੋ ਇੱਥੇ ਆ ਗਿਆ K Y C ਵਾਲਾ ਕਰਨ ਦਾ ਤਰੀਕਾ ਆ ਗਿਆ। ਸੋ ਇੱਥੇ ਐਂ ਕਰਕੇ ਸਕੈਨ ਫੇਸ, ਸੋ ਫਿਰ ਇਹਨਾਂ ਦਾ ਫੇਸ ਸਕੈਨ ਕੀਤਾ ਜਾਊਗਾ। ਤੁਸੀਂ ਅੱਖਾਂ ਝਪਕਣੀਆਂ ਜਦੋਂ ਆਪਣੇ ਆਇਆ, ਝਪਕ ਦਿਓ ਅੱਖਾਂ। ਦੇਖੋ ਜੀ, ਆ ਦੇਖੋ, ਸੌਖੇ ਤਰੀਕੇ ਨਾਲ ਸਿਰਫ ਇੱਕ ਜਾਂ ਦੋ ਮਿੰਟ ਦਾ ਸਮਾਂ ਲੱਗਿਆ, ਇਹਨਾਂ ਦੀ K Y C complete ਹੋ ਗਈ। ਇਹਦੇ ਵਿੱਚ ਲਿਖਿਆ ਕਿ ਨਾਲ K Y C complete ਹੋ ਗਈ, ਇਹਨਾਂ ਦੀ K Y C yes ਹੋ ਗਈ। ਤੋ ਜੋ ਇਹਨਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ ਕਿਸਾਨ ਵੀਰੋ, ਜੋ K Y C incomplete ਕਰਕੇ ਕਿਸ਼ਤਾਂ ਰੁਕੀਆਂ ਹੋਈਆਂ, ਉਹ ਨਾਲ ਦੀ ਨਾਲ ਹੀ ਅਗਲੇ ਜਦੋਂ ਕਿਸ਼ਤ ਪੈਣੀ ਆ ਜਾਂ ਕੁਝ ਸਮੇਂ ਬਾਅਦ ਇਹਨਾਂ ਦੇ ਖਾਤੇ ਦੇ ਵਿੱਚ ਇਹਨਾਂ ਦੀਆਂ ਕਿਸ਼ਤਾਂ ਆ ਜਾਣਗੀਆਂ। ਸੋ ਕਿਸਾਨ ਵੀਰੋ, ਤੁਸੀਂ ਘਰ ਬੈਠੇ ਹੀ ਆਪਦੀ K Y C ਕਰ ਸਕਦੇ ਹੋ। ਦਫ਼ਤਰਾਂ ਦੇ ਜਾਂ ਦੁਕਾਨਾਂ ਦੇ ਗੇੜੇ ਕੱਢਣ ਦੀ ਲੋੜ ਨਹੀਂ, ਉੱਥੇ ਕੋਈ ਵਾਧੂ ਪੈਸੇ ਦੇਣੇ, ਦੁਕਾਨਾਂ ਦੇ ਵਿੱਚ ਪੈਸੇ ਦੇਣ ਦੀ ਲੋੜ ਨਹੀਂ। ਮੈਂ ਤੁਹਾਡਾ ਆਪਣਾ NarinderpalSingh, ਸਾਡੇ ਨਾਲ ਸਾਡੇ ਇਸ YouTube channel ਤੇ ਮੁਕਤਸਰ ਦੀਆਂ ਖੇਤੀ ਸੂਚਨਾਵਾਂ ਵਿੱਚ ਜੁੜੇ ਰਹੋ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਵੱਧ ਤੋਂ ਵੱਧ ਇਦਾਂ ਦੀਆਂ ਵੀਡੀਓ ਨੂੰ ਜੋ ਅਸੀਂ ਕਿਸਾਨ ਹਿੱਤ ਵਿੱਚ ਬਣਾਉਂਦੇ ਆ, ਉਹਨਾਂ ਨੂੰ ਸ਼ੇਅਰ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।